ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਚਾਰੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਮੁੱਖ ਰੱਖਦਿਆਂ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਸਾਹਿਬ ਸੰਤ ਬਾਬਾ ਨਿਰਗੁਣ ਦਾਸ ਜੀ ਅਤੇ ਸਮੂਹ ਸਾਧ ਸੰਗਤ, ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੀਆਂ ਬੀਬੀਆਂ ਅਤੇ ਇਲਾਕੇ ਦੀਆਂ ਸੰਗਤਾਂ ਵੱਲੋਂ ਰਲ ਮਿਲ ਕੇ ਫਤਿਹਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਅਸਥਾਨ ਤੇ ਹਰ ਸਾਲ ਹੀ 29 ਅਤੇ 30 ਤਰੀਕ ਦਸੰਬਰ ਨੂੰ ਗੁਰੂ ਕੀਆਂ ਸੰਗਤਾਂ ਦੀ ਬਖਸ਼ਿਸ਼, ਕਿਰਪਾ, ਸਹਿਯੋਗ ਸਦਕਾ ਗੁਰੂ ਕੇ ਲੰਗਰ ਲਗਾਏ ਜਾਂਦੇ ਨੇ। ਬੇਅੰਤ ਸੰਗਤਾਂ ਸੇਵਾਵਾਂ ਕਰਦੀਆਂ ਨੇ ਤਨ ਮਨ ਧਨ ਦੇ ਨਾਲ। ਸਤਿਗੁਰ ਸੱਚੇ ਪਾਤਸ਼ਾਹ ਤੋਂ ਖੁਸ਼ੀਆਂ ਪ੍ਰਾਪਤ ਕਰਦੇ ਨੇ ਔਰ ਸਾਹਿਬਜ਼ਾਦਿਆਂ ਦੇ ਚਰਨਾਂ ਵਿੱਚ ਨਤਮਸਤਕ ਹੁੰਦੇ ਨੇ, ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰੇ, ਇਹਨਾਂ ਸ਼ਹੀਦਾਂ ਸਿੰਘਾਂ ਦੀ ਯਾਦ ਵਿੱਚ ਇਸ ਤਰ੍ਹਾਂ ਹੀ ਸਮੂਹ ਸੰਗਤਾਂ ਨੂੰ ਗੁਰੂ ਕੇ ਦਰ ਦੀ ਸੇਵਾ ਕਰਨ ਦਾ ਉਦਮ ਉਪਰਾਲਾ ਇਸ ਤਰ੍ਹਾਂ ਹੀ ਬਖਸ਼ਿਸ਼ ਕਰੇ। ਇਹਨਾਂ ਸੰਗਤਾਂ ਵੱਲੋਂ ਗੁਰੂ ਕੀਆਂ ਰਸ਼ਦਾਂ, ਗੁਰੂ ਕੀ ਮਾਇਆ ਭੇਜੀ ਜਾਂਦੀ ਹੈ, ਸੇਵਾ ਕੀਤੀ ਜਾਂਦੀ ਹੈ। ਸਾਰੀਆਂ ਸੰਗਤਾਂ ਦਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਹ ਕਿੰਨਵਾਂ ਲੰਗਰ ਹੈ ਜੀ?
ਇਹ ਦੇਖੋ ਜੀ, ਗਿਣਤੀ ਨਹੀਂ ਹੈਗੀ, ਤਕਰੀਬਨ ਹੋ ਗਏ ਹੋਣਗੇ 15, 20 ਕੁ ਸਾਲ ਹੋ ਗਏ ਹੋਣਗੇ ਲੰਗਰ।
ਕਿਸ ਚੀਜ਼ ਦਾ ਲੰਗਰ ਲਾਇਆ ਜਾਂਦਾ ਜੀ?
ਲੰਗਰ ਮੱਕੀ ਦੀ ਰੋਟੀ, ਦਾਲ, ਆਪਣੇ ਸਾਗ, ਪ੍ਰਸ਼ਾਦੇ, ਪਰੌਂਠੇ। ਸਵੇਰ ਵੇਲੇ ਪਹਿਲਾਂ ਹਾਜ਼ਰੀ ਦੇ ਆਲੂ ਮੇਥੇ, ਮੇਥੀ ਵਾਲੇ ਪਰੌਂਠੇ ਬਣਦੇ ਨੇ। ਉਹ ਤੋਂ ਬਾਅਦ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਚੌਲ ਵਗੈਰਾ, ਚਾਹ ਦੇ ਨਾਲ ਖਾਣ ਪੀਣ ਨੂੰ ਬਿਸਕੁਟ, ਰਸ, ਬਦਾਣਾ, ਪਕੌੜੀਆਂ, ਜੋ ਵੀ ਸੰਗਤਾਂ ਭੇਜਦੀਆਂ ਨੇ, ਸਾਰੇ ਪਦਾਰਥ ਸੰਗਤਾਂ ਨੂੰ ਛਕਾਏ ਜਾਂਦੇ ਨੇ। ਬੜਾ ਪਿਆਰ ਹੈ ਸੰਗਤਾਂ ਵਿੱਚ। ਦੇਸ਼ ਵਿਦੇਸ਼ ਤੋਂ ਸੰਗਤਾਂ ਸੇਵਾ ਲਈ ਮਾਇਆ ਭੇਜਦੀਆਂ ਨੇ। ਬਹੁਤ ਪਿਆਰ ਆ ਸੰਗਤਾਂ ਦੇ ਵਿੱਚ। ਸਤਿਗੁਰ ਸੱਚੇ ਪਾਤਸ਼ਾਹ ਦੇ ਦਸ਼ਮੇਸ਼ ਪਿਤਾ ਜੀ ਦੇ ਚਾਰੇ ਪੁੱਤਰ, ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਨਤਮਸਤਕ ਹੋਣ ਲਈ, ਉਹਨਾਂ ਦੇ ਸ਼ਹੀਦਾਂ ਦੇ ਚਰਨਾਂ ਦੀ ਧੂੜ ਪ੍ਰਾਪਤ ਕਰਨ ਲਈ ਸਾਰੀਆਂ ਸੰਗਤਾਂ ਰਲ ਮਿਲ ਕੇ ਸੇਵਾਵਾਂ ਕਰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਚਾਰੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਮੁੱਖ ਰੱਖਦਿਆਂ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਸਾਹਿਬ ਸੰਤ ਬਾਬਾ ਨਿਰਗੁਣ ਦਾਸ ਜੀ ਅਤੇ ਸਮੂਹ ਸਾਧ ਸੰਗਤ ਸੁਖਮਨੀ ਸਾਹਿਬ ਸੇਵਾ ਸੋਸਾਇਟੀ ਦੀਆਂ ਬੀਬੀਆਂ ਅਤੇ ਇਲਾਕੇ ਦੀਆਂ ਸੰਗਤਾਂ ਵੱਲੋਂ ਰਲ ਮਿਲ ਕੇ ਫਤਿਹਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਅਸਥਾਨ ਤੇ ਹਰ ਸਾਲ ਹੀ 29 ਅਤੇ 30 ਤਰੀਕ ਦਸੰਬਰ ਨੂੰ ਗੁਰੂ ਕੀਆਂ ਸੰਗਤਾਂ ਦੀ ਬਖਸ਼ਿਸ਼ ਕਿਰਪਾ ਸਹਿਯੋਗ ਸਦਕਾ ਗੁਰੂ ਕੇ ਲੰਗਰ ਲਗਾਏ ਜਾਂਦੇ ਨੇ। ਬੇਅੰਤ ਸੰਗਤਾਂ ਸੇਵਾਵਾਂ ਕਰਦੀਆਂ ਨੇ ਤਨ ਮਨ ਧਨ ਦੇ ਨਾਲ। ਸਤਿਗੁਰ ਸੱਚੇ ਪਾਤਸ਼ਾਹ ਤੋਂ ਖੁਸ਼ੀਆਂ ਪ੍ਰਾਪਤ ਕਰਦੇ ਨੇ ਔਰ ਸਾਹਿਬਜ਼ਾਦਿਆਂ ਦੇ ਚਰਨਾਂ ਵਿੱਚ ਨਤਮਸਤਕ ਹੁੰਦੇ ਨੇ, ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰੇ, ਇਹਨਾਂ ਸ਼ਹੀਦਾਂ ਸਿੰਘਾਂ ਦੀ ਯਾਦ ਵਿੱਚ ਇਸ ਤਰ੍ਹਾਂ ਹੀ ਸਮੂਹ ਸੰਗਤਾਂ ਨੂੰ ਗੁਰੂ ਕੇ ਦਰ ਦੀ ਸੇਵਾ ਕਰਨ ਦਾ ਉਦਮ ਉਪਰਾਲਾ ਇਸ ਤਰ੍ਹਾਂ ਹੀ ਬਖਸ਼ਿਸ਼ ਕਰੇ। ਇਹਨਾਂ ਸੰਗਤਾਂ ਵੱਲੋਂ ਗੁਰੂ ਕੀਆਂ ਰਸ਼ਦਾਂ, ਗੁਰੂ ਕੀ ਮਾਇਆ ਭੇਜੀ ਜਾਂਦੀ ਹੈ, ਸੇਵਾ ਕੀਤੀ ਜਾਂਦੀ ਹੈ। ਸਾਰੀਆਂ ਸੰਗਤਾਂ ਦਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਹ ਕਿੰਨਵਾਂ ਲੰਗਰ ਹੈ ਜੀ?
ਇਹ ਦੇਖੋ ਜੀ, ਗਿਣਤੀ ਨਹੀਂ ਹੈਗੀ, ਤਕਰੀਬਨ ਹੋ ਗਏ ਹੋਣਗੇ 15, 20 ਕੁ ਸਾਲ ਹੋ ਗਏ ਹੋਣਗੇ ਲੰਗਰ ਚੱਲਦੇ ਨੂੰ।
ਕਿਸ ਚੀਜ਼ ਦਾ ਲੰਗਰ ਲਾਇਆ ਜਾਂਦਾ ਜੀ?
ਲੰਗਰ ਮੱਕੀ ਦੀ ਰੋਟੀ, ਦਾਲ, ਆਪਣੇ ਸਾਗ, ਪ੍ਰਸ਼ਾਦੇ, ਪਰੌਂਠੇ। ਸਵੇਰ ਵੇਲੇ ਪਹਿਲਾਂ ਹਾਜ਼ਰੀ ਦੇ ਆਲੂ ਮੇਥੇ ਮੇਥੀ ਵਾਲੇ ਪਰੌਂਠੇ ਬਣਦੇ ਨੇ, ਉਹ ਤੋਂ ਬਾਅਦ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਚੌਲ ਵਗੈਰਾ, ਚਾਹ ਦੇ ਨਾਲ ਖਾਣ ਪੀਣ ਨੂੰ ਬਿਸਕੁਟ, ਰਸ, ਬਦਾਣਾ, ਪਕੌੜੀਆਂ, ਜੋ ਵੀ ਸੰਗਤਾਂ ਭੇਜਦੀਆਂ ਨੇ, ਸਾਰੇ ਪਦਾਰਥ ਸੰਗਤਾਂ ਨੂੰ ਛਕਾਏ ਜਾਂਦੇ ਨੇ। ਬੜਾ ਪਿਆਰ ਹੈ ਸੰਗਤਾਂ ਵਿੱਚ। ਦੇਸ਼ ਵਿਦੇਸ਼ ਤੋਂ ਸੰਗਤਾਂ ਸੇਵਾ ਲਈ ਮਾਇਆ ਭੇਜਦੀਆਂ ਨੇ। ਬਹੁਤ ਪਿਆਰ ਆ ਸੰਗਤਾਂ ਦੇ ਵਿੱਚ। ਸਤਿਗੁਰ ਸੱਚੇ ਪਾਤਸ਼ਾਹ ਦੇ ਦਸ਼ਮੇਸ਼ ਪਿਤਾ ਜੀ ਦੇ ਚਾਰੇ ਪੁੱਤਰ, ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਨਤਮਸਤਕ ਹੋਣ ਲਈ, ਉਹਨਾਂ ਦੇ ਸ਼ਹੀਦਾਂ ਦੇ ਚਰਨਾਂ ਦੀ ਧੂੜ ਪ੍ਰਾਪਤ ਕਰਨ ਲਈ ਸਾਰੀਆਂ ਸੰਗਤਾਂ ਰਲ ਮਿਲ ਕੇ ਸੇਵਾਵਾਂ ਕਰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਚਾਰੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਮੁੱਖ ਰੱਖਦਿਆਂ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਸਾਹਿਬ ਸੰਤ ਬਾਬਾ ਨਿਰਗੁਣ ਦਾਸ ਜੀ ਅਤੇ ਸਮੂਹ ਸਾਧ ਸੰਗਤ ਸੁਖਮਨੀ ਸਾਹਿਬ ਸੇਵਾ ਸੋਸਾਇਟੀ ਦੀਆਂ ਬੀਬੀਆਂ ਅਤੇ ਇਲਾਕੇ ਦੀਆਂ ਸੰਗਤਾਂ ਵੱਲੋਂ ਰਲ ਮਿਲ ਕੇ ਫਤਿਹਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਅਸਥਾਨ ਤੇ ਹਰ ਸਾਲ ਹੀ 29 ਅਤੇ 30 ਤਰੀਕ ਦਸੰਬਰ ਨੂੰ ਗੁਰੂ ਕੀਆਂ ਸੰਗਤਾਂ ਦੀ ਬਖਸ਼ਿਸ਼ ਕਿਰਪਾ ਸਹਿਯੋਗ ਸਦਕਾ ਗੁਰੂ ਕੇ ਲੰਗਰ ਲਗਾਏ ਜਾਂਦੇ ਨੇ। ਬੇਅੰਤ ਸੰਗਤਾਂ ਸੇਵਾਵਾਂ ਕਰਦੀਆਂ ਨੇ ਤਨ ਮਨ ਧਨ ਦੇ ਨਾਲ। ਸਤਿਗੁਰ ਸੱਚੇ ਪਾਤਸ਼ਾਹ ਤੋਂ ਖੁਸ਼ੀਆਂ ਪ੍ਰਾਪਤ ਕਰਦੇ ਨੇ ਔਰ ਸਾਹਿਬਜ਼ਾਦਿਆਂ ਦੇ ਚਰਨਾਂ ਵਿੱਚ ਨਤਮਸਤਕ ਹੁੰਦੇ ਨੇ, ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰੇ, ਇਹਨਾਂ ਸ਼ਹੀਦਾਂ ਸਿੰਘਾਂ ਦੀ ਯਾਦ ਵਿੱਚ ਇਸ ਤਰ੍ਹਾਂ ਹੀ ਸਮੂਹ ਸੰਗਤਾਂ ਨੂੰ ਗੁਰੂ ਕੇ ਦਰ ਦੀ ਸੇਵਾ ਕਰਨ ਦਾ ਉਦਮ ਉਪਰਾਲਾ ਇਸ ਤਰ੍ਹਾਂ ਹੀ ਬਖਸ਼ਿਸ਼ ਕਰੇ। ਇਹਨਾਂ ਸੰਗਤਾਂ ਵੱਲੋਂ ਗੁਰੂ ਕੀਆਂ ਰਸ਼ਦਾਂ, ਗੁਰੂ ਕੀ ਮਾਇਆ ਭੇਜੀ ਜਾਂਦੀ ਹੈ, ਸੇਵਾ ਕੀਤੀ ਜਾਂਦੀ ਹੈ। ਸਾਰੀਆਂ ਸੰਗਤਾਂ ਦਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਹ ਕਿੰਨਵਾਂ ਲੰਗਰ ਹੈ ਜੀ?
ਇਹ ਦੇਖੋ ਜੀ, ਗਿਣਤੀ ਨਹੀਂ ਹੈਗੀ, ਤਕਰੀਬਨ ਹੋ ਗਏ ਹੋਣਗੇ 15 20, 20 ਸਾਲ ਹੋ ਗਏ ਹੋਣਗੇ ਲੰਗਰ ਚੱਲਦੇ ਨੂੰ।
ਕਿਸ ਚੀਜ਼ ਦਾ ਲੰਗਰ ਲਾਇਆ ਜਾਂਦਾ ਜੀ?
ਲੰਗਰ ਮੱਕੀ ਦੀ ਰੋਟੀ, ਦਾਲ, ਆਪਣੇ ਸਾਗ, ਪ੍ਰਸ਼ਾਦੇ, ਪਰੌਂਠੇ। ਸਵੇਰ ਵੇਲੇ ਪਹਿਲਾਂ ਹਾਜ਼ਰੀ ਦੇ ਆਲੂ ਮੇਥੇ, ਮੇਥੀ ਵਾਲੇ ਪਰੌਂਠੇ ਬਣਦੇ ਨੇ। ਉਹ ਤੋਂ ਬਾਅਦ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਚੌਲ ਵਗੈਰਾ, ਚਾਹ ਦੇ ਨਾਲ ਖਾਣ ਪੀਣ ਨੂੰ ਬਿਸਕੁਟ, ਰਸ, ਬਦਾਣਾ, ਪਕੌੜੀਆਂ, ਜੋ ਵੀ ਸੰਗਤਾਂ ਭੇਜਦੀਆਂ ਨੇ, ਸਾਰੇ ਪਦਾਰਥ ਸੰਗਤਾਂ ਨੂੰ ਛਕਾਏ ਜਾਂਦੇ ਨੇ। ਬੜਾ ਪਿਆਰ ਹੈ ਸੰਗਤਾਂ ਵਿੱਚ। ਦੇਸ਼ ਵਿਦੇਸ਼ ਤੋਂ ਸੰਗਤਾਂ ਸੇਵਾ ਲਈ ਮਾਇਆ ਭੇਜਦੀਆਂ ਨੇ। ਬਹੁਤ ਪਿਆਰ ਆ ਸੰਗਤਾਂ ਦੇ ਵਿੱਚ। ਸਤਿਗੁਰ ਸੱਚੇ ਪਾਤਸ਼ਾਹ ਦੇ ਦਸ਼ਮੇਸ਼ ਪਿਤਾ ਜੀ ਦੇ ਚਾਰੇ ਪੁੱਤਰ, ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਨਤਮਸਤਕ ਹੋਣ ਲਈ, ਉਹਨਾਂ ਦੇ ਸ਼ਹੀਦਾਂ ਦੇ ਚਰਨਾਂ ਦੀ ਧੂੜ ਪ੍ਰਾਪਤ ਕਰਨ ਲਈ ਸਾਰੀਆਂ ਸੰਗਤਾਂ ਰਲ ਮਿਲ ਕੇ ਸੇਵਾਵਾਂ ਕਰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਚਾਰੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਮੁੱਖ ਰੱਖਦਿਆਂ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਸਾਹਿਬ ਸੰਤ ਬਾਬਾ ਨਿਰਗੁਣ ਦਾਸ ਜੀ ਅਤੇ ਸਮੂਹ ਸਾਧ ਸੰਗਤ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੀਆਂ ਬੀਬੀਆਂ ਅਤੇ ਇਲਾਕੇ ਦੀਆਂ ਸੰਗਤਾਂ ਵੱਲੋਂ ਰਲ ਮਿਲ ਕੇ ਫਤਿਹਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਅਸਥਾਨ ਤੇ ਹਰ ਸਾਲ ਹੀ 29 ਅਤੇ 30 ਤਰੀਕ ਦਸੰਬਰ ਨੂੰ ਗੁਰੂ ਕੀਆਂ ਸੰਗਤਾਂ ਦੀ ਬਖਸ਼ਿਸ਼, ਕਿਰਪਾ, ਸਹਿਯੋਗ ਸਦਕਾ ਗੁਰੂ ਕੇ ਲੰਗਰ ਲਗਾਏ ਜਾਂਦੇ ਨੇ। ਬੇਅੰਤ ਸੰਗਤਾਂ ਸੇਵਾਵਾਂ ਕਰਦੀਆਂ ਨੇ ਤਨ ਮਨ ਧਨ ਦੇ ਨਾਲ। ਸਤਿਗੁਰ ਸੱਚੇ ਪਾਤਸ਼ਾਹ ਤੋਂ ਖੁਸ਼ੀਆਂ ਪ੍ਰਾਪਤ ਕਰਦੇ ਨੇ ਔਰ ਸਾਹਿਬਜ਼ਾਦਿਆਂ ਦੇ ਚਰਨਾਂ ਵਿੱਚ ਨਤਮਸਤਕ ਹੁੰਦੇ ਨੇ, ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰੇ, ਇਹਨਾਂ ਸ਼ਹੀਦਾਂ ਸਿੰਘਾਂ ਦੀ ਯਾਦ ਵਿੱਚ ਇਸ ਤਰ੍ਹਾਂ ਹੀ ਸਮੂਹ ਸੰਗਤਾਂ ਨੂੰ ਗੁਰੂ ਕੇ ਦਰ ਦੀ ਸੇਵਾ ਕਰਨ ਦਾ ਉਦਮ ਉਪਰਾਲਾ ਇਸ ਤਰ੍ਹਾਂ ਹੀ ਬਖਸ਼ਿਸ਼ ਕਰੇ। ਇਹਨਾਂ ਸੰਗਤਾਂ ਵੱਲੋਂ ਗੁਰੂ ਕੀਆਂ ਰਸ਼ਦਾਂ, ਗੁਰੂ ਕੀ ਮਾਇਆ ਭੇਜੀ ਜਾਂਦੀ ਹੈ, ਸੇਵਾ ਕੀਤੀ ਜਾਂਦੀ ਹੈ। ਸਾਰੀਆਂ ਸੰਗਤਾਂ ਦਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਹ ਕਿੰਨਵਾਂ ਲੰਗਰ ਹੈ ਜੀ?
ਇਹ ਦੇਖੋ ਜੀ, ਗਿਣਤੀ ਨਹੀਂ ਹੈਗੀ, ਤਕਰੀਬਨ ਹੋ ਗਏ ਹੋਣਗੇ 15 20, 20 ਸਾਲ ਹੋ ਗਏ ਹੋਣਗੇ ਲੰਗਰ ਚੱਲਦੇ ਨੂੰ।
ਕਿਸ ਚੀਜ਼ ਦਾ ਲੰਗਰ ਲਾਇਆ ਜਾਂਦਾ ਜੀ?
ਲੰਗਰ ਮੱਕੀ ਦੀ ਰੋਟੀ, ਦਾਲ, ਆਪਣੇ ਸਾਗ, ਪ੍ਰਸ਼ਾਦੇ, ਪਰੌਂਠੇ। ਸਵੇਰ ਵੇਲੇ ਪਹਿਲਾਂ ਹਾਜ਼ਰੀ ਦੇ ਆਲੂ ਮੇਥੇ, ਮੇਥੀ ਵਾਲੇ ਪਰੌਂਠੇ ਬਣਦੇ ਨੇ। ਉਹ ਤੋਂ ਬਾਅਦ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਚੌਲ ਵਗੈਰਾ, ਚਾਹ ਦੇ ਨਾਲ ਖਾਣ ਪੀਣ ਨੂੰ ਬਿਸਕੁਟ, ਰਸ, ਬਦਾਣਾ, ਪਕੌੜੀਆਂ, ਜੋ ਵੀ ਸੰਗਤਾਂ ਭੇਜਦੀਆਂ ਨੇ, ਸਾਰੇ ਪਦਾਰਥ ਸੰਗਤਾਂ ਨੂੰ ਛਕਾਏ ਜਾਂਦੇ ਨੇ। ਬੜਾ ਪਿਆਰ ਹੈ ਸੰਗਤਾਂ ਵਿੱਚ।
ਦੇਸ਼ ਵਿਦੇਸ਼ ਤੋਂ ਸੰਗਤਾਂ ਸੇਵਾ ਲਈ ਮਾਇਆ ਭੇਜਦੀਆਂ ਨੇ। ਬਹੁਤ ਪਿਆਰ ਆ ਸੰਗਤਾਂ ਦੇ ਵਿੱਚ। ਸਤਿਗੁਰ ਸੱਚੇ ਪਾਤਸ਼ਾਹ ਦੇ ਦਸ਼ਮੇਸ਼ ਪਿਤਾ ਜੀ ਦੇ ਚਾਰੇ ਪੁੱਤਰ, ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਨਤਮਸਤਕ ਹੋਣ ਲਈ, ਉਹਨਾਂ ਦੇ ਸ਼ਹੀਦਾਂ ਦੇ ਚਰਨਾਂ ਦੀ ਧੂੜ ਪ੍ਰਾਪਤ ਕਰਨ ਲਈ ਸਾਰੀਆਂ ਸੰਗਤਾਂ ਰਲ ਮਿਲ ਕੇ ਸੇਵਾਵਾਂ ਕਰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ।
ਮੱਕੀ ਰੋਟੀ ਸਰ੍ਹੋਂ ਸਾਗ ਪ੍ਰਸ਼ਾਦਾ ਛਕ ਕੇ ਭਾਈ, ਮੱਕੀ ਰੋਟੀ ਸਰ੍ਹੋਂ ਸਾਗ ਪ੍ਰਸ਼ਾਦਾ ਛਕ ਕੇ, ਮੱਕੀ ਰੋਟੀ ਸਰ੍ਹੋਂ ਸਾਗ ਪ੍ਰਸ਼ਾਦਾ ਛਕ ਕੇ।
ਛੋਟੇ ਬੱਚਿਆਂ ਨੂੰ, ਜ਼ਿਆਦਾ ਛੋਟੇ ਬੱਚਿਆਂ ਨੂੰ ਮੋਢੇ ਤੇ ਬਿਠਾ ਕੇ ਚੱਲੋ।
ਗੁਰੂ ਕੀ ਸੰਗਤ ਜੀ, ਆਪਣੇ ਬੱਚਿਆਂ ਨੂੰ ਪਰਵਰਿਸ਼ ਕਰਕੇ ਗੁਰੂ ਵਾਲੇ ਸਿੰਘ ਸਜਾਈਏ, ਤਿਆਰ ਬਰ ਤਿਆਰ ਕਰੀਏ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਇਹ ਬੱਚੇ ਸਮੇਂ ਦੇ ਵਾਰਿਸ ਬਣ ਸਕਣ। ਇਸ ਮਹਾਨ ਮਹੱਲੇ ਦੀ ਅਗਵਾਈ ਸ਼੍ਰੋਮਣੀ ਸੇਵਾ ਰਤਨ, ਸ਼੍ਰੋਮਣੀ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਅਕਾਲੀ 96 ਕਰੋੜੀ ਮੁਖੀ ਬੁੱਢਾ ਦਲ ਮਹਾਂਪੁਰਖਾਂ ਦੇ ਨਾਲ ਹੋਰ ਬੇਅੰਤ ਜਥੇਦਾਰ ਆਏ ਨੇ। ਸੋ ਸਾਰੇ ਮੁਖੀ ਸਿੰਘਾਂ ਦਾ ਧੰਨਵਾਦ ਹੈ ਤੇ ਜਿੰਨੀਆਂ ਵੀ ਫੌਜਾਂ, ਸਾਰਿਆਂ ਨੂੰ ਬੇਨਤੀ ਹੈ ਵੀ ਤਿਆਰ ਬਰ ਤਿਆਰ ਘੋੜੇ ਤੇ ਸਵਾਰ। ਜੈਕਾਰੇ ਵੀ ਜਾਵੇ, ਨਿਹਾਲ ਹੋ ਜਾਵੇ ਸ਼ਹੀਦਾਂ ਸਿੰਘਾਂ ਦੇ ਅਮਰ ਨੂੰ ਭਾਵੇ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਵਾਹਿਗੁਰੂ।
ਸਭ ਤੋਂ ਪਹਿਲਾਂ ਜੀ ਧੰਨ ਧੰਨ ਦੇਸ਼ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਤੋਂ ਜਿਹੜਾ ਬਾਜ ਦੀ ਪਰੰਪਰਾ ਸ਼ੁਰੂ ਹੋਈ ਹੈ। ਸਭ ਤੋਂ ਪਹਿਲਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਾਜ ਰੱਖਿਆ। ਉਸ ਸਮੇਂ ਦੀ ਸਰਕਾਰ ਨੇ ਵੀ ਜਿਹੜਾ ਪਹਿਲਾ ਜੰਗ ਹੈ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਜਿਹੜਾ ਹੋਇਆ, ਉਹ ਬਾਜ ਕਰਕੇ ਹੀ ਹੋਇਆ ਸੀ, ਕਿਉਂਕਿ ਉਸ ਸਮੇਂ ਦੀ ਸਰਕਾਰ ਕਹਿੰਦੀ ਸੀ ਬਾਜ ਨਹੀਂ ਰੱਖਣਾ, ਸੁਧਰਾ ਕੇ ਉਹਨਾਂ ਦੇ ਉਲਟ ਸਾਰੇ ਕਾਰਜ ਕੀਤੇ ਆ। ਉਸ ਤੋਂ ਬਾਅਦ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਵੀ ਜ਼ਿਕਰ ਆਉਂਦਾ ਇਤਿਹਾਸ ਦੇ ਵਿੱਚ ਵੀ ਉਹਨਾਂ ਨੇ ਵੀ ਜਿਹੜਾ ਬਾਜ ਰੱਖਿਆ। ਉਸ ਤੋਂ ਬਾਅਦ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵੀ ਬਾਜ ਰੱਖਿਆ। ਉਸ ਤੋਂ ਬਾਅਦ ਬੇਅੰਤ ਜਿੰਨੀਆਂ ਵੀ ਨਿਹੰਗ ਸਿੰਘ ਫੌਜਾਂ ਹੋਈਆਂ ਸਾਰੀਆਂ ਹੀ, ਜਿਨ੍ਹਾਂ ਨੇ ਕਿ ਕਲਗੀਧਰ ਪਾਤਸ਼ਾਹ ਜੀ ਦੀ ਜਿਹੜੀ ਪਰੰਪਰਾ ਚੱਲਦੀ ਆ ਰਹੀ ਹੈ, ਹਾਥੀ, ਘੋੜੇ, ਊਂਠ, ਬਾਜ, ਸ਼ਸਤਰ, ਬਸਤਰ, ਬਾਣੀ, ਬਾਣਾ, ਸ਼ਸਤਰ ਤੇ ਸ਼ਾਸਤਰ ਦੋਨੇ ਸਾਂਭੇ ਹੋਏ ਨੇ। ਗੁਰੂ ਸਾਹਿਬ ਨੇ ਜੋ ਵੀ ਸਾਨੂੰ ਬਖਸ਼ਿਆ, ਸਾਰਾ ਕੁਝ ਜਿਹੜਾ ਸਿੰਘਾਂ ਨੇ ਸਾਂਭਿਆ ਹੋਇਆ ਜੀ।
ਸਹੀ ਹੈ। ਤਾਂ ਦੇਖ ਸਕਦੇ ਹੋ ਤੁਸੀਂ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਜਿਹੜੀਆਂ ਸਾਹਿਬਾਨ ਨੇ ਜਿਹੜੀਆਂ ਚੀਜ਼ਾਂ ਬਖਸ਼ੀਆਂ ਨੇ ਆਪਣੇ ਖਾਲਸੇ।
ਆਹ ਰਸਤਾ ਸਾਈਡ ਤੇ ਵੀ ਲੱਗਿਓ। ਹਾਂਜੀ।
ਸਤਿ। ਪਰੇ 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 ਪਰੇ।